ਦੀਪੇ ਬਾਈ, Hamilton ਦੇ ਮੇਲੇ ਤੇ ਲੋਕੀ ਕਹਿੰਦੇ ਆ ਮੀਂਹ ਪੱਕਾ ਹੀ ਪੈਂਦਾ ਹੈ, ਤੇ ਨਾ ਹੋਵੇ ਫਾਈਨਲ ਅੱਧ ਵਿਚਾਲੇ ਰਹਿ ਜੇ। ਆਪਾਂ ਮੈਚ ਸ਼ੁਰੂ ਕਰ ਦਈਏ ਜਲਦੀ ਨਾਲ, ਜਲਦੀ ਨਾਲ ਮੈਚ ਜਿਹੜਾ ਸ਼ੁਰੂ ਕਰ ਦਈਏ।
ਆਓ ਜਲਦੀ ਨਾਲ ਮੈਚ ਸ਼ੁਰੂ ਕਰ ਦਈਏ। ਉਧਰ ਤਰਨ ਚੀਮਾ ਜੀ ਸਾਡੀ ਜ਼ਿੰਦਗੀ ਦੇ ਮਾਣ ਆ ਮੇਰੇ ਵੀਰੋ, ਆਹ ਵੱਡੇ ਮਾਣ ਵਾਲੀ ਗੱਲ ਹੈ। ਉਧਰ ਹਰਸ਼ ਬਾਈ ਆਇਆ ਹੋਇਆ ਬੈਠਾ ਹੈ, ਐ ਨਾ ਕਲਿੱਪਾਂ ਬੰਦ ਹੋਣਗੀਆਂ। ਸਾਬੀ ਬਲੀਨਾ ਜੀ, ਤੁਹਾਡਾ ਧੰਨਵਾਦ ਹੈ, ਐ ਨਾ ਵੱਡੇ ਮਾਣ ਬਖਸ਼ ਰਹੇ ਹੋ। ਆ ਕਹਿੰਦੇ ਮੈਚ ਦੀ ਗੱਲ ਹੀ ਨਿਆਰੀ ਹੈ। ਉਧਰ ਦੀਦਾਰ ਸਿੰਘ ਜੀ ਸੰਧੂ ਸਾਹਿਬ ਤੇ ਛਿੰਦਾ ਭੋਜਾ ਜੀ, ਅੱਜ ਗੱਲਾਂ ਵੱਡੀਆਂ ਨੇ, ਐ ਨਾ ਟੀਮ ਚੋਟੀ ਦੀ ਖੇਡੀ ਹੈ। ਆਓ ਵੱਡਾ ਭਾਈ ਪਰਮਜੀਤ ਬਲੀਨਾ, ਆਓ ਕਹਿੰਦੇ ਜ਼ਿੰਦਗੀ ਦਾ ਮਾਣ ਹੈ। ਆ ਮੈਚ ਖੜਕਾ ਦੜਕਾ ਹੋਣਾ ਹੈ ਕਿ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਕਿ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਕਿ ਅਗਲਾ ਵੀ 21ਆਂ ਦੇ 31 ਮੋੜਦਾ, ਔਰ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਹੁੰਦਾ ਜਿਵੇਂ ਫੁਕਾਰਾ ਫਿਰ ਨੀਲੇ ਫੋੜ ਦਾ। ਆਓ ਕਹਿੰਦੇ ਸਨੀ ਆ ਡੇਰਾ ਬਾਬਾ ਨਾਨਕ ਵਾਲਾ, ਨਦੌਰ ਵਾਲਾ ਨਿੱਕਾ ਕਹਿੰਦੇ ਐਨ ਚੋਟੀ ਦੇ ਮੱਲਾਂ 'ਚ ਟੱਕਰ, ਟੱਕਰ, ਟੱਕਰ। ਉਹ ਕਹਿੰਦੇ ਟੱਕਰ ਹੁੰਦੀ ਹੈ, ਐਨ ਕਹਿੰਦੇ ਟੱਕਰ ਹੁੰਦੀ ਹੈ। ਨੰਬਰ ਕਹਿੰਦੇ ਆਪਣੀ ਟੀਮ ਦੇ ਲਈ ਨਦੌਰ ਵਾਲੇ ਨਿੱਕੇ ਨੇ ਜੋੜਤਾ। ਵੱਡੇ ਬਾਈ ਕਬੱਡੀ ਪੈ ਗਈ ਹੈ।
ਆਓ ਕਹਿੰਦੇ ਕਬੱਡੀ ਪੈ ਗਈ ਆ। ਆ ਕਹਿੰਦੇ ਗੁੱਡਾ ਹੈ ਕਬੱਡੀ ਖਿਡਾਰੀ ਮੇਰੇ ਵੀਰੋ। ਆਓ ਚਾਰ ਜਾਫੀਆਂ ਦੀ ਚੈਨ ਘੁੰਮਦੀ ਆ। ਆਓ ਇੱਕ ਕੰਨੀ ਤੇ ਇੰਦਰ ਖੜਾ ਹੈ। ਆ ਟੁੱਟ ਕੇ ਲੱਗਾ, ਉਹ ਟੁੱਟ ਕੇ ਲੱਗਾ। ਆ ਮੈਂ ਦਾ ਸਵਾਦ, ਉਹ ਪੜਾਕੇ, ਉਹ ਪੜਾਕੇ, ਉਹ ਪੜਾਕੇ ਪਈ ਜਾਂਦੇ ਆ। ਆ ਕਹਿੰਦੇ ਗੁੱਡਾ ਹੈ, ਇੱਕ ਤਗੜੇ ਪਾਲਾ ਵਾਧਾ ਕਰ ਦਿੱਤਾ ਹੈ। ਆ ਕਹਿੰਦੇ ਪਾਲਾ ਹੈ ਘਲੋਟੀ ਪਿੰਡ ਵਾਲਾ ਹੈ, ਜਿਹਨੇ ਕਬੱਡੀ ਪਾ ਦਿੱਤੀ ਹੈ। ਆਓ ਛਿੰਦਾ ਭੋਜਾ ਜੀ, ਟੈਨਸ਼ਨਾਂ ਲਾਹ ਦਿਓ। ਆ ਮੈਚ ਚੋਟੀ ਦਾ ਹੋਣਾ ਹੈ, ਆ ਮੈਚ ਚੋਟੀ ਦਾ ਹੋਣਾ ਹੈ। ਉਹ ਕਹਿੰਦੇ ਵੱਡੇ ਮੈਚ ਦੀ ਗੱਲ, ਉਹ ਕਹਿੰਦੇ ਵੱਡੀ ਹੋਣੀ ਹੈ। ਉਹ ਕਹਿੰਦੇ ਗੋਪੀ ਮਾਨ ਵਾਲਾ ਇੱਕ ਕੰਨੀ ਤੇ ਖੜਾ ਏ, ਆਹ ਸਵਾਦ ਹੈ। ਉਹ ਇੱਕ ਤਗੜੇ ਪਾਲਾ ਵਾਧਾ, ਉਹ ਕਹਿੰਦੇ ਪਾਲਾ ਘਲੋਟੀ ਵਾਲਾ ਕਰ ਗਿਆ ਹੈ। ਔਰ ਰੇਡ ਪੈ ਗਈ ਵੀਰਿਆ, ਔਰ ਕਬੱਡੀ।
ਰੇਡ ਪੈ ਗਈ ਆ, ਰੇਡ ਪੈ ਗਈ ਆ। ਇਹ ਕਹਿੰਦੇ ਲਹਿੰਦੇ ਪੰਜਾਬ ਦਾ ਅਰਸ਼ਲਾਲ ਪੱਟੂ ਕਹਿੰਦੇ ਕਬੱਡੀ ਪਾ ਰਿਹਾ ਹੈ। ਐਨ ਕਹਿੰਦੇ ਖੇਡ ਮੈਦਾਨ ਦੇ ਅੰਦਰ ਪੱਟੂ ਦੀ ਕਬੱਡੀ ਪੈਂਦੀ ਹੈ। ਤਲਵੰਡੀ ਰਾਏ ਵਾਲਿਆ, ਕਹਿ ਬਲੇਰਾਂ ਵਾਲੇ ਨੂੰ, ਇਹਦੇ ਮੂਹਰੇ ਅੜ ਜੇ ਨਾ ਬੰਦਿਆਂ ਦੇ ਲਾਗੇ ਤੇ ਦੁਨੀਆ ਨੇ ਸਵਾਦ ਲੈ ਲੈਣਾ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਅਰਸ਼ਲਾਲ ਪੱਟੂ ਦੀ ਕਬੱਡੀ ਤੇ ਸਾਹਮਣੇ ਚਾਰ ਚੋਟੀ ਦੇ ਮੱਲ, ਬਲੇਰਾਂ ਵਾਲਾ ਸੀਤਾ, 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 ਸੀਤਾ। ਪੱਟੂ ਮਾਰਿਆ ਕਰ ਪਰ ਬੋਲੀਆਂ ਬੋਲੀਆਂ, ਮਾਰਿਆ ਕਰ ਪਰ ਬੋਲੀਆਂ ਬੋਲੀਆਂ। ਵੱਡੇ ਬਾਈ ਨਦੌਰ ਵਾਲਾ ਨਿੱਕਾ ਆ ਗਿਆ।
ਆਓ ਨਦੌਰ ਵਾਲਾ ਨਿੱਕਾ ਆ ਗਿਆ ਮੇਰੇ ਵੀਰੋ। ਆਓ ਚਾਰ ਜਾਫੀਆਂ ਦੀ ਚੈਨ ਘੁੰਮਦੀ ਐ। ਆਓ ਸੁੱਖਾ ਵਾਦੀਆਂ ਵਾਲਾ, ਆਓ ਕੰਨੀ ਤੇ ਮਨਦੀਪ ਖੜਾ। ਆ ਕਹਿੰਦੇ ਗੋਪੀਆ ਮਾਨ ਵਾਲਾ, ਪਰ ਕਹਿੰਦੇ ਆਓ ਕਹਿੰਦੇ ਜਿਹਨੇ ਕਬੱਡੀ ਪਾ ਦਿੱਤੀ ਐ, ਉਹਦੇ ਚਾਰ ਜਾਫੀਆਂ ਦੇ ਵਿੱਚ ਆਓ ਬਿੱਲਾ ਇੱਕ ਕੰਨੀ ਤੇ ਐ। ਆਓ ਇੰਦਰ ਵਰਗੇ ਆ ਕਹਿੰਦੇ ਕਮਾਲ ਹੋਣੀ ਐ। ਆ ਕਹਿੰਦੇ ਬਿੱਲਾ ਤੇ ਦੂਜੇ ਪਾਸੇ ਉਹ ਕਲਗੀਧਰ ਸਪੋਰਟਸ ਕਲੱਬ, ਉਹ ਟੀਮ ਦੇ ਲਈ ਇੱਕ ਤਗੜੇ ਪਾਣ ਦਾ ਵਾਧਾ ਕਰ ਗਿਆ ਹੈ। ਇਹ ਕਹਿੰਦੇ ਗੁੱਡਾ ਇੱਕ ਤਗੜੇ ਪਾਣ ਦਾ ਵਾਧਾ ਕਰ ਚੁੱਕਾ। ਲਓ ਰੇਡ ਪਾਉਣ ਲਈ ਆ ਕਹਿੰਦੇ ਪਾਲਾ ਘਲੋਟੀ ਵਾਲਾ, ਉਹ ਚਾਰ ਜਾਫੀਆਂ ਦੀ ਚੈਨ ਘੁੰਮਦੀ ਹੈ। ਉਹ ਸੁੱਖਾ ਬਾਦੀਆਂ ਵਾਲਿਆ, ਉਹ ਜੱਫੇ ਲਾਉਣੇ ਪੈਣੇ ਆ, ਉਹ ਦੁਨੀਆ ਨੱਚ ਉੱਠਣੀ ਹੈ। ਉਹ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਉਹ ਕਹਿੰਦੇ ਪਾਲਾ ਘਲੋਟੀ ਵਾਲਾ, ਆ ਕਹਿੰਦੇ ਗੋਪੀ ਦਾ ਅਵਾੜ ਪੈਂਦਾ ਹੈ। ਉਹ ਅਵਾੜ ਵਾਲਾ ਗੋਪੀ, ਉਹ ਦੂਜੇ ਪਾਸੇ ਪਾਲਾ ਘਲੋਟੀ ਵਾਲਾ। ਉਹ ਇੱਕ
ਬੱਟੂ ਦੀ ਕਬੱਡੀ ਪੈ ਰਹੀ ਹੈ। ਸਾਹਮਣੇ ਚਾਰ ਤਿਆਰ ਨੇ, ਚਾਰੇ ਚੋਟੀ ਦੇ ਨੇ। ਬਾਘੇ ਪੁਰਾਣੇ ਵਾਲਾ ਪ੍ਰੀਤ, ਨਾਲ ਕਹਿੰਦੇ ਸੀਤਾ, ਬਿੱਲੇ ਵਰਗੇ, ਇੰਦਰ ਵਰਗੇ ਤਿਆਰ ਨੇ। ਤਲਵੰਡੀ ਰਾਏ ਵਾਲਿਆ, ਜੱਫੇ ਲਾਉਣੇ ਪੈਣੇ ਆ, ਵੱਡੇ ਬਜਟ ਦੀ ਟੀਮ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਬਲੇਰਾਂ ਵਾਲਾ, ਬਲੇਰਾਂ ਵਾਲਾ, ਬਲੇਰਾਂ ਵਾਲਾ, ਬਲੇਰਾਂ ਵਾਲਾ। ਇਹਦਾ ਕੁਝ ਹੋਰ ਕਰਨਾ ਪੈਣਾ ਸੀਤੇ, ਨਹੀਂ ਸਾਰਾ ਦੇਣੇ ਨੇ। ਵਾਲਾ ਸੁੱਖਾ, ਐਨ ਕਹਿੰਦੇ ਵੱਡਾ ਜਾਫੀ ਹੈ ਕਲਗੀਧਰ ਦੀ ਟੀਮ ਦਾ। ਸਨੀ ਕਹਿੰਦੇ ਸੀਜ਼ਨ ਦਾ ਬੈਸਟ ਬਣ ਕੇ ਖੇਡਦਾ, ਗੱਲਾਂ ਕਰਾਉਂਦਾ। ਬਾਦੀਆਂ ਵਾਲਾ, ਬਾਦੀਆਂ ਵਾਲਾ, ਬਾਦੀਆਂ ਵਾਲਾ ਸੁੱਖਾ, ਆਓ ਕਮਾਲ ਕਰਾਉਂਦਾ ਹੈ, ਆਓ ਕਮਾਲ ਸੁੱਖਾ। ਵਿੱਕੀ ਬਾਈ ਕਹਿਣਾ ਪੈਣਾ ਹੈ, ਖੌਫ ਜਿਹਾ ਘਟਦਾ ਜਾਂਦਾ ਸੀ, ਕਾਂਡ ਕੋਈ ਕਰਨਾ ਪੈਣਾ ਏ, ਕਿਉਂਕਿ ਕਲਗੀਧਰ ਦੀ ਟੀਮ ਜਦੋਂ ਖੇਡਦੀ ਹੈ, ਗੱਲਾਂ ਕਰਵਾਉਂਦੀ ਹੈ। ਆਹ ਸੀਜ਼ਨ ਦੇ ਵਿੱਚ ਓਡੀ ਗੱਲ ਨਹੀਂ ਬਣੀ, ਪਰ ਅੱਜ ਬਣਾਉਣੀ ਪੈਣੀ ਹੈ। ਆਹ ਕਹਿੰਦੇ ਬਿੱਲਾ ਤੇ ਗੁੱਡਾ, ਬਿੱਲਾ ਤੇ ਗੁੱਡਾ, ਬਿੱਲਾ ਤੇ ਗੁੱਡਾ, ਗੁੱਡਾ ਤੇ ਬਿੱਲਾ, ਨੰਬਰ ਕਿਹਦੇ ਹਿੱਸੇ ਆਵੇਗਾ? ਗੁੱਡਿਆ ਜ਼ੋਰ ਮਾਰਨਾ ਪੈਣਾ ਹੈ, ਉਹ ਜ਼ੋਰ ਮਾਰਨਾ ਪੈਣਾ ਨਾਲ।
ਆਓ ਕਹਿੰਦੇ ਪਾਲਾ ਘਲੋਟੀ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਮਨਜਿੰਦਰ ਸਿੰਘ ਜੀ ਬਾਸੀ ਸਾਹਿਬ ਮਾਣ ਕਰਦੇ ਆ, ਉਹ ਦਿਲਾਵਰ ਹਰੀਪੁਰੀਆ ਮਾਣ ਕਰਦਾ ਆਹ ਟੀਮ ਦੇ ਉੱਪਰ। ਆਓ ਸਨੀ, ਆਓ ਕਹਿੰਦੇ ਐ ਗੱਲ ਨਹੀਂ
ਦੀਆਂ ਗੱਡੀਆਂ ਜਿਹੜੀਆਂ ਰੋਡ ਤੇ ਨੇ, ਇੱਕ ਸ਼ਾਵੀ 20, ਦੂਜੀ ਗੱਡੀ PDA 868, ਤੀਜੀ ਗੱਡੀ QHT 78, HEC 939, NTA 562, RAK 934, RBY 508, NWW 239। ਕਿਰਪਾ ਕਰਕੇ ਜਿਹਦੀਆਂ ਵੀ ਗੱਡੀਆਂ ਨੇ ਉਹ ਬਾਹਰ ਕਰ ਲਓ। ਉਹ ਕਹਿੰਦੇ ਗੁੱਡੇ ਨਾਲ ਅੰਦਰ, ਗੁੱਡੇ ਨਾਲ ਅੰਦਰ ਖਹਿ ਗਿਆ। ਉਹ ਕਹਿੰਦੇ ਗਰਾਊਂਡ 'ਚ ਦੋਨੇ ਵੱਡੇ ਮੱਲਾਂ ਦਾ ਪੇਚਾ ਪੈ ਗਿਆ। ਤਲਵੰਡੀ ਰਾਏ ਵਾਲਾ ਇੰਦਰ, ਕਹਿੰਦੇ ਮਨਜਿੰਦਰ ਪੁਲਸੀਏ ਦਾ ਸ਼ਾਗਿਰਦ ਹੈ। ਨੰਬਰ ਖੇਡ ਮੈਦਾਨ ਦੇ ਅੰਦਰ ਚਾਚਾ ਕਹਿੰਦੇ ਫੈਸਲੇ ਕਰ ਗਿਆ।
ਉਹ ਘਲੋਟੀ ਵਾਲੇ ਪਾਲੇ ਦੀ ਪਈ ਹੈ। ਉਹ ਬਾਦੀਆਂ ਵਾਲੇ ਕਰ ਚੈੱਕ ਪਾਣੀ ਵਾਲਾ ਖੇਲ। ਉਹ ਕਹਿੰਦੇ ਜੜ ਚੱਕ ਕਰਨਾ ਪੈਣਾ। ਉਹ ਪਰਲੀ ਕੇ ਲੜਕਿਆ ਚੱਲਦਾ। ਉਹ ਵੱਡੇ ਭਰਾ ਨੇ ਸਾਡੇ, ਆ ਕਹਿੰਦੇ ਅਰਸਲਾਨ ਬੱਟੂ ਕਬੱਡੀ ਪਾ ਰਿਹਾ। ਉਹ ਕਹਿੰਦੇ ਬਲਾਵਰ ਗੁੱਜਰ ਦਾ ਕਹਿੰਦੇ ਕਬੱਡੀ ਪਾ ਰਿਹਾ ਹੈ। ਉਹ ਬਾਬਰ ਗੁੱਜਰ ਨੇ ਐਨ ਚੰਡ ਕੇ ਭੇਜਿਆ ਹੈ। ਉਹ ਕਹਿੰਦੇ ਕਬੱਡੀ ਪਈ ਹੋਈ ਹੈ। ਉਹਦਾ ਸਾਡੇ ਵੱਡੇ ਭਰਾ ਨੇ ਸਾਬੀ ਬਲੀਨੇ ਹੁਣੀ, ਤਰਨ ਚੀਮਾ ਤੇ ਬਲਦੇਵ ਸਿੰਘ ਜੀ ਬਾਸੀ, ਉਹ ਵੱਡੇ ਭਰਾ ਨੇ, ਉਹ ਸ਼ਿੰਦਾ ਭੋਜਾ ਜੀ, ਪੈਂਦੀ ਹੋਣੀ ਕਿ ਲੱਗਦਾ ਮੁੰਡੇ ਨੇ ਚੁੰਗੀ ਹੋਣੀ ਪੂਰੀ ਕਿ ਦੌੜ ਲਾਈ ਹੋ ਨਹਿਰ ਦੇ ਕਿਨਾਰੇ ਤੇ ਨਾਲੇ ਡੰਡ ਕੱਢੇ ਹੋਣਗੇ ਖੇਡ ਖੇਡ ਕੇ ਕਬੱਡੀ।
ਅਰਸਲਾਨ ਬੱਟੂ ਕਹਿੰਦੇ ਲਹਿੰਦੇ ਪੰਜਾਬ ਦਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਨੇ, ਬਲੇਰਾ ਆਇਆ ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ ਅੱਜ ਹੱਲਾ ਗੁੱਲਾ ਹੁਆ ਮੈਚ ਦੇ ਵਿੱਚ। ਆਓ ਕਹਿੰਦੇ ਅਰਸਲਾਨ ਬੱਟੂ, ਬਲੇਰਾ ਵਾਲਾ ਸੀਤਾ। ਇਹਦੀ ਥਾਪੀ, ਇਹਦੀ ਥਾਪੀ ਕਈਆਂ ਨੂੰ, ਕਈਆਂ ਨੂੰ ਸੁਪਨੇ ਜਾ ਉਠਾਉਂਦੀ ਹੈ। ਅਰਸਲਾਨ ਕਬੱਡੀ ਪਾ ਰਿਹਾ ਹੈ। ਆ ਵੀ ਮੁੰਡਾ ਕਹਿੰਦੇ ਚੋਟੀ ਦਾ ਮਾਲਾ ਹੈ, ਆਉਣ ਵਾਲੇ ਸਮੇਂ ਦਾ ਵੱਡਾ ਸਟਾਰ ਹੋਵੇਗਾ। ਬਾਦੀਆਂ ਵਾਲਾ ਸੁੱਖਾ, ਐਨ ਕਹਿੰਦੇ ਚਿੱਬ ਕੱਢ ਜਾਫੀ, ਚਿੱਬ ਕੱਢ ਜਾਫੀ ਹੈ। ਪਰ ਘਲੋਟੀ ਵਾਲਾ ਪਾਲਾ, ਇਹ ਨੰਬਰ ਯਾਦ ਕਬੱਡੀ।
ਵਿਰਕ ਸਾਹਿਬ, ਉਹਨਾਂ ਦੇ ਭਾਣਜਾ ਜੀ ਬੈਠੇ ਐ ਕਿ ਪੁੱਤ ਭੈਣ ਦਾ ਭਾਣਜਾ ਮੇਰਾ ਕਿ ਮਾਮਾ ਕਹਿ ਕੇ ਮੱਥਾ ਟੇਕਦਾ ਐ। ਉਧਰ ਸਾਡੇ ਤਰੁਣ ਚੀਮਾ ਜੀ ਬੈਠੇ ਐ, ਉਹ ਵੱਡੇ ਮਾਰਨ ਲਈ ਆਉਂਦਾ ਐ। ਉਹ ਕਹਿੰਦੇ ਪਿੱਲਿਆ, ਉਹ ਕਹਿੰਦੇ ਇੰਦਰ, ਉਹ ਇੰਦਰ ਨੂੰ ਕਹਿੰਦੇ ਤਲਵੰਡੀ ਰਾਏ ਵਾਲਾ, ਉਹਦਾ ਬੱਲੂ ਕੁਰੂਕਸ਼ੇਤਰ ਜੀ, ਉਹ ਕਹਿੰਦੇ ਪੜਾਕੇ ਪਾ ਰਿਹਾ, ਪੜਾਕੇ ਪਾ ਰਿਹਾ, ਪੜਾਕੇ, ਉਹ ਪੈ ਰਿਹਾ, ਬੱਲੇ, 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 ਉਹ ਸਵਾਦ, ਉਹ ਸਵਾਦ ਕਬੱਡੀ ਦਾ।
ਸਵਾਦ। ਐਨ ਕਹਿੰਦੇ ਜੰਗ ਹੈ ਕਬੱਡੀ ਪਾਉਣ ਦੇ ਲਈ ਨੌਜਵਾਨ ਨਿੱਕਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਫੇਰ ਵਾਧਾ ਹੋਇਆ। ਆਓ ਸਾਹਮਣੇ ਕਹਿੰਦੇ ਮਨਦੀਪ ਗੰਜਾ ਖੈਰੇ।
ਪਾਕਿਸਤਾਨ ਤੋਂ ਚੱਲ ਕੇ ਲਹਿੰਦੇ ਪਾਈ ਹੈ, ਉਹ ਦੀਪੇ ਖਾਖੂ ਨਹੀਂ ਮਾਰ ਕਰਦੇ ਹੈ। ਬਿੰਦੂ ਹੇਸਟਿੰਗ ਜੀ, ਅੱਜ ਕਹਿੰਦੇ ਮੇਲਾ ਵੱਡਾ ਚੱਲਦਾ ਹੈ। ਉਹ ਕਹਿੰਦੇ ਮਨਜਿੰਦਰ ਬਾਸੀ ਜੀ, ਉਹ ਫਰਕਾ ਵਰਗਾ ਹੋ ਰਿਹਾ, ਉਹ ਥੋਡੀ ਵੀ ਫਿਰਦੀ ਹੈ। ਆ ਕਹਿੰਦੇ ਕੌਣ ਆ ਜਾਫੀ? ਇਹ ਕਹਿੰਦੇ ਸੀਤਾ ਹੈ, ਇਹ ਬਲੇਰਾ ਵਾਲਾ ਹੈ, ਇਹ ਬੱਲੇ, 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 ਉਹ ਪਹਿਲੀ ਭੱਜ ਰਿਹਾ, ਉਹ ਕਹਿੰਦੇ
ਉਹ ਕਹਿੰਦੇ ਅਵਾਰਡ ਪਿੰਡ ਦਾ ਗੋਪੀ, ਅਵਾਰਡ ਪਿੰਡ ਦਾ ਗੋਪੀ, ਉਹ ਕਹਿੰਦੇ ਗੋਪੀ।
ਹੈ ਲਹਿੰਦੇ ਪੰਜਾਬ ਵਾਲਾ ਹੈ, ਇਹ ਪਾਕਿਸਤਾਨ ਵਾਲਾ ਹੈ, ਇਹ ਕਹਿੰਦੇ ਲਹਿੰਦੇ ਪੰਜਾਬ ਤੋਂ ਚੱਲ ਕੇ ਆਇਆ। ਉਹ ਕਹਿੰਦੇ ਪ੍ਰੀਤ ਇੱਕ ਕੰਨੀ ਤੇ।
ਲਓ, ਸਾਡੇ ਪਿੰਡ ਦਾ ਪਰਦੇ ਥਾਪੀ ਮਾਰਤੀ ਉਹਨਾਂ ਨੇ, ਫੇਰ
ਕਹਿੰਦੇ ਆ ਸੁਬਾਨੀ ਗੁੱਜਰ ਨੇ ਕਬੱਡੀ ਪਾਈ ਹੈ, ਜੈਗਲ ਸੁਬਾਨੀ ਗੁੱਜਰ ਕਬੱਡੀ ਪਾ ਰਿਹਾ ਹੈ। ਇਹਦਾ 10 ਚੱਕ ਸ਼ਮਸ਼ੇਰਗੜ੍ਹ ਪਿੰਡ ਆ, ਆ ਕਹਿੰਦੇ ਗੁਰੀ ਦਾ ਟਿੱਬਾ ਪੈਂਦਾ ਹੈ, ਕਬੱਡੀ ਪਾ ਰਿਹਾ ਹੈ। ਉਹ ਕਹਿੰਦੇ ਹੈਰੀ ਸੰਧੂ ਹੁਣੀ ਮਾਰ ਕਰਦੇ ਆ, ਉਹ ਭਰਾ ਬੈਠੇ ਆ, ਉਹ ਮਨਜਿੰਦਰ ਬਾਸੀ ਜੀ, ਉਹ ਕਹਿੰਦੇ ਮੇਲਾ ਵੱਡਾ ਜਾਂਦਾ Hamilton ਦਾ, ਉਹ ਬਾਬੂ ਕੁਰੂਕਸ਼ੇਤਰ ਜੀ ਦੇਖਦੇ ਆ, ਆ ਕਹਿੰਦੇ ਰੇਡ ਪਈ ਹੋਈ ਆ, ਉਹ ਕਹਿੰਦੇ
ਕਬੱਡੀ ਕਬੱਡੀ ਕਰਦਾ ਹੈ। ਇੱਕ ਪਾਸੇ ਚਾਰ ਤਾਂ ਖੜੇ ਤੇ ਵੀ ਪਿੱਟਦੇ ਆ ਸੱਪ ਦੀ ਨਹੀਂ ਕਿ ਨਹੀਂ ਬਣਾਓ।
ਵਿਸ਼ਾਲ ਜੀ, ਵਿਸ਼ਾਲ ਭਾਜੀ, ਸੌਰੀ ਵਿਸ਼ਾਲ ਭਾਜੀ, ਅੱਧਾ ਮਿੰਟ ਲਾਓ।
ਪਹਿਲਵਾਨਾ। ਜਿਉਂਦਾ ਰਹਿ।
ਪੰਜਾਬ ਦੀ ਟੀਮ ਨੂੰ ਆਪਾਂ ਮਾਈਕ ਦੇ ਦਈਏ। ਹਜ਼ਾਰ ਕਬੱਡੀ ਕਲੱਬ ਹੱਲੇ ਤੱਕ ਗਰਾਊਂਡ ਵਿੱਚ ਨਹੀਂ ਪਹੁੰਚੇ, ਬੇਨਤੀ ਹੈ ਕਿਰਪਾ ਕਰਕੇ। ਇਧਰ ਸਾਡੇ ਬਬਲੂ ਕੁਰੂਕਸ਼ੇਤਰ ਜੀ ਕਹਿੰਦੇ।
ਇਹ ਕੁੱਤੀ ਵਾਲੇ ਤਾਂ ਪਹੁੰਚ ਗਏ, ਬੜਾ ਖਿਆਲ ਹੈ। ਅੱਜ ਤੱਕ ਸਾਰੇ ਮਲ ਆ ਗਏ ਇਹ ਬੇਨਤੀ ਕਰਦਾ ਜਾਣ ਦੇ ਆਓ ਭਰਾ ਬਣ ਕੇ ਜੈ ਧਾਰੀਵਾਲ ਜੀ, ਐਸਪੀ ਲੋਰੀਆ ਸੁਲਤਾਨ ਫੂਲਪੁਰ ਦਾ ਮੰਗਲ ਵੱਡਾ ਵੀਰ ਟੀਮ ਲੈ ਕੇ ਆਉਣ। ਇਧਰਲੇ ਪਾਸੇ ਘਸੀਟਪੁਰੇ ਪਿੰਡ ਵਾਲਾ ਆਓ ਚਾਰ।
ਸ਼ਮਸ਼ੇਰਗੜ੍ਹ ਪਿੰਡ ਹੈ, ਲਹਿੰਦੇ ਪੰਜਾਬ ਤੋਂ ਚੱਲ ਗਿਆ ਹੈ। ਆਓ ਲਹਿੰਦੇ ਪੰਜਾਬ ਤੋਂ ਚੱਲ ਗਿਆ, 10 ਚੱਕ ਸ਼ਮਸ਼ੇਰਗੜ੍ਹ ਪਿੰਡ ਹੈ। ਆਹ ਮੁੰਡੇ ਦਾ
ਬਾਲਾ ਕਹਿੰਦੇ ਘਲੋਟੀ ਵਾਲਾ ਕਬੱਡੀ ਪਾ ਰਿਹਾ ਹੈ। ਉਹ ਸਾਹਮਣੇ ਤੱਕਦਾ ਖੇਡ ਮੈਦਾਨ ਦੇ ਅੰਦਰ ਚਾਰ ਜਾਫੀ ਤਿਆਰ ਨੇ। ਏਕਮਾਨ, ਤੇਰੇ ਤੇ ਗੱਲਾਂ ਹੁੰਦੀਆਂ ਦੁਨੀਆ ਦੀਆਂ, ਤੇਰੇ ਤੇ ਅੱਖਾਂ ਦੁਨੀਆ ਦੀ, ਜੱਫਾ ਲਾਵੇ ਗੱਲਾਂ ਟਿਕਾਣੇ, ਗੱਲਾਂ ਟਿਕਾਣੇ। ਨਹੀਂ ਕਰ ਆ ਗਿਆ ਵੱਡੇ ਵੀਰ, ਕਰਦੇ ਗੱਲ।
ਲਓ, ਚੱਕ ਸਿਕੰਦਰ ਪਿੰਡ ਹੈ, ਮਲਕੀਤ ਸਿੰਘ ਨਾਮ ਹੈ, ਮੁੰਡਾ ਤਕੜਾ ਖੇਡਦਾ ਕਿਤੇ ਯੂਰਪ, ਕਿਤੇ New Zealand, ਤੇ ਜਦੋਂ ਪੰਜਾਬ ਦਾ ਸੀਜ਼ਨ ਖੇਡਦਾ ਹੈ, ਵੱਡੀਆਂ ਵੱਡੀਆਂ ਟੀਮਾਂ ਚੱਕਾਂ ਵਾਲਿਆਂ ਨੂੰ, ਚੱਕਾਂ ਨੂੰ ਯਾਦ ਕਰਦੀਆਂ। ਬੱਲਾ ਕੁਤਬਾ ਬਾਹਮਣੀਆਂ ਪਿੰਡ ਵਾਲਾ, ਇੱਕ ਪਾਸੇ ਚੱਕਾਂ ਵਾਲਾ। ਵੇਖੀ ਸਾਹਮਣੇ ਗੋਪੀ ਤੇਜਾ ਸਿੰਘ ਵਾਲੇ ਦਾ ਯਾਰ ਸਾਹਮਣੇ ਕਬੱਡੀਆਂ ਪਾਉਂਦਾ ਹੈ, ਪਰ ਕੁਤਬਾ ਬਾਹਮਣੀਆਂ ਪਿੰਡ ਵਾਲਾ ਕਹਿੰਦਾ ਹੈ, ਭੱਜ ਮਾਸੀ ਦਾ ਪੁੱਤਰਾ, ਕਿਹੜੇ ਰਾਹ ਲਈ ਭੱਜਦਾ ਹੈ। ਬਈ ਤਾੜੀ ਮਾਰੋ ਜ਼ੋਰਦਾਰ।
ਦੀ ਕਬੱਡੀ ਪੈਂਦੀ ਹੈ। ਉਹ ਸਾਹਮਣੇ ਕਹਿੰਦੇ ਨਿੱਕੇ ਦੀ ਕਬੱਡੀ ਪੈਂਦੀ ਹੈ। ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਔਰ ਹੀਰਾ ਵਾਲਾ ਬਿੱਟੂ ਤਿਆਰ। ਉਹ ਤੱਕਦੇ ਆ ਸਾਹਮਣੇ ਨਦੌਰ ਵਾਲੇ ਦਾ ਪੰਗਾ। ਆਓ ਕਹਿੰਦੇ ਨਦੌਰ ਵਾਲੇ ਦਾ ਪੰਗਾ ਤੇ ਨੰਬਰ ਨਦੌਰ ਵਾਲੇ ਦਾ। ਯਾਦਾਂ ਆਈਆਂ ਕਿ ਜਿੱਥੇ ਬਚਪਨ ਬੀਤਿਆ ਤੇ ਚੜ੍ਹੀ ਜਵਾਨੀ, ਜਿੱਥੇ ਬਚਪਨ ਬੀਤਿਆ ਮੈਂ ਕਿਵੇਂ ਭੁਲਾਵਾਂ। ਸੋਹਣੇ ਵਤਨ ਪੰਜਾਬ ਤੋਂ ਮੈਂ ਸਦਕੇ ਜਾਵਾਂ, ਸੋਹਣੇ ਵਤਨ ਪੰਜਾਬ ਤੋਂ ਮੈਂ ਸਦਕੇ ਜਾਵਾਂ। ਆਓ ਸਾਹਮਣੇ ਬਾਗੇ ਪੁਰਾਣੇ ਦਾ ਪ੍ਰੀਤ, ਆਓ ਕਹਿੰਦੇ ਖੇਡ ਮੈਦਾਨ ਦੇ ਅੰਦਰ ਕਰਾਊ ਬੱਲੇ ਬੱਲੇ, ਕਰ ਬਣਾਊ ਬੱਲੇ ਬੱਲੇ। ਆਓ ਸਾਹਮਣੇ ਪ੍ਰੀਤ ਹਰਿਆਣੇ ਵਾਲਾ, ਹਰਿਆਣੇ ਵਾਲਾ, ਆਓ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਬੱਲਾ ਹੈ, ਘਲੋਟੀ ਪਿੰਡ ਹੈ, ਟੱਕਰ ਚੋਟੀ ਦੀ, ਚੋਟੀ ਦੇ ਮੱਲਾਂ ਦੇ ਨਾਲ। ਬੱਲੇ ਉਹ ਬਿੱਟੂ।
ਐਨ ਗੱਲਾਂ ਟਿਕਾਣੇ। ਆਓ ਬਿੱਟੂ ਪਰ ਹੀਰਾ ਵਾਲਾ ਇਹ ਲਗਾਤਾਰ ਨਾਲ ਹੀ ਆਪਾਂ ਧੰਨਵਾਦ ਕਰ ਦਈਏ ਬਲਵੀਰ ਸਿੰਘ ਜੀ ਮੱਧੂ, ਸਾਡੇ ਸਤਿਕਾਰਯੋਗ ਨੇ, ਉਹ ਵੀ ਪੁੱਜੇ ਹੋਏ ਆ। ਨਾਲ ਐਸਪੀ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਸਾਹਮਣੇ ਚਾਰ ਤਿਆਰ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਇਹਦਾ ਚੱਕ ਦੇ ਪਿੰਡ ਹੈ ਗੱਗੀ, ਕਹਿੰਦੇ ਚੱਕ ਦੇ ਸ਼ਰਾਜ ਦੀ ਧਰਤੀ ਦਾ ਖੇਡ ਮੈਦਾਨ ਦੇ ਅੰਦਰ ਕਰਵਾਊ ਬੱਲੇ ਬੱਲੇ, ਕਰਵਾਊ ਬੱਲੇ ਬੱਲੇ, ਕਰਵਾਊ ਬੱਲੇ ਬੱਲੇ ਘਲੋਟੀ।